ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਸੱਚਖੰਡ ਵਿਖੇ ਦਾਲ ਦੀ ਪਰੰਪਰਾ ਬਹੁਤ ਹੀ ਚਿਰ ਤੋਂ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਦੇ ਟਾਈਮ ਦੀ ਚੱਲਦੀ ਆਉਂਦੀ ਹੈ। ਸੰਗਤ ਦਾਲ ਛਕ ਰਹੀ ਹੈ, ਦਾਲ ਦਾ ਭੋਗ ਲੱਗਦਾ ਹੈ। ਇਸ ਵੇਲੇ 12 ਵਜੇ ਦਾਲ ਦਾ ਭੋਗ ਲੱਗਦਾ ਹੈ। ਆਪ ਦਰਸ਼ਨ ਕਰੋ ਜੀ। ਇਹ ਸੰਗਤਾਂ ਦਾਲ ਛਕ ਰਹੀਆਂ ਹਨ, ਦਾਲ ਦਾ ਭੋਗ ਲੱਗਦਾ ਹੈ ਇਸ ਵੇਲੇ। ਆਪ ਦਰਸ਼ਨ ਕਰੋ ਜੀ। ਇਹ ਸੰਗਤਾਂ ਦਾਲ ਦਾ ਭੋਗ ਲੱਗਦਾ ਹੈ, ਆਪ ਦਰਸ਼ਨ ਕਰੋ ਜੀ। ਸੰਗਤਾਂ ਦਾਲ ਛਕ ਰਹੀਆਂ ਹਨ, ਆਪ ਦੇਖ ਸਕਦੇ ਹੋ। ਸੰਗਤਾਂ ਦਾਲ ਛਕ ਰਹੀਆਂ ਹਨ, ਦਾਲ ਦਾ ਭੋਗ ਲੱਗਦਾ ਹੈ ਇਸ ਵੇਲੇ। ਆਪ ਦਰਸ਼ਨ ਕਰੋ ਜੀ। ਇਹ ਦਾਲ ਦਾ ਭੋਗ, ਇਸ ਵੇਲੇ ਦਾਲ ਦਾ ਭੋਗ ਲੱਗਦਾ ਹੈ। ਆਪ ਦਰਸ਼ਨ ਕਰੋ। ਸੰਗਤਾਂ ਦਾਲ ਛਕ ਰਹੀਆਂ ਹਨ। ਦਾਲ ਦਾ ਭੋਗ ਲੱਗ ਰਿਹਾ ਹੈ, ਲੱਗਾ ਹੈ। ਸੰਗਤਾਂ ਦਾਲ ਛਕ ਰਹੀਆਂ ਹਨ। ਆਪ ਦੇਖ ਸਕਦੇ ਹੋ। ਦਰਸ਼ਨ ਕਰੋ, ਸੰਗਤਾਂ ਦੇ ਦਰਸ਼ਨ ਕਰੋ। ਸੰਗਤਾਂ ਦਾਲ ਦਾ ਭੋਗ ਲੱਗਦਾ ਹੈ।
ਪਾਰਟੀ ਦੇਵਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।